ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਵ ਬਾਲਾ ਜੀ ਗਾਰਮੈਂਟ ਨੇ ਕਰਤਾ, Rampura Phull, ਜ਼ਿਲ੍ਹਾ ਬਠਿੰਡਾ। ਐਡਰੈਸ ਵਾਸਤੇ ਲਾਈਵ ਕੀਤਾ ਵੀਰੇ। ਇੱਕ ਗੱਲ ਸੁਣ ਲਓ ਬਾਈ ਸਾਰੇ ਭਰਾ ਜਿੰਨੇ ਵੀ ਇਹ ਬੇਨਤੀ ਕਰਦੇ ਆ ਵੀ ਦੁਕਾਨ ਬਾਈ ਸ਼ਨੀਵਾਰ ਤੇ ਐਤਵਾਰ ਦੁਕਾਨ ਓਪਨ ਹੁੰਦੀ ਹੈ ਬਾਈ, ਆਜੋ ਕਰਾਂ। ਜਿੰਨੇ ਵੀ ਬੰਦੇ ਲਾਈਵ ਨੂੰ ਸ਼ੇਅਰ ਕਰਕੇ। ਇਹ ਚੀਜ਼ਾਂ ਆ ਗਈਆਂ ਵੀਰੇ। ਪੈਪੇ ਦਾ ਪੀਸ ਆਇਆ, ਦੇਖੋ ਓਰੀਜਨਲ ਪੀਸ ਪੈਪੇ ਦਾ 700 ਰੁਪਏ ਚ, ਸਿਰਫ ਲਾਈਟ weight piece. ਤੇ ਕੋਟ ਪੈਂਟ 1500 ਰੁਪਏ ਦੇ ਵਿੱਚ ਤੇ ਬਲੇਜ਼ਰ 2000 ਦੇ ਤਿੰਨ। ਆਜੋ ਕਰਾਂ, ਦੱਬ ਕੇ ਸ਼ੇਅਰ ਕਰ ਦਿਓ ਵੀਰੇ। Rampura Phull, ਜ਼ਿਲ੍ਹਾ ਬਠਿੰਡਾ, ਬਾਲਾ ਜੀ ਗਾਰਮੈਂਟ। ਸਵੇਰ ਦੇ 11:36 ਮਿੰਟ ਹੋਇਆ ਬਈ, ਕਸਟਮਰ ਚੱਲੀ ਜਾਂਦੇ ਨੇ। ਬਿਲਕੁਲ ਨਵੀਂ ਆਈਟਮਾਂ ਨੇ। ਆਹ ਦੇਖੋ ਕੋਟ ਪੈਂਟ, ਹਰ ਚੀਜ਼ ਦਾ ਫੁੱਲ ਸਟਾਕ ਪਿਆ ਬਾਈ। ਆਜੋ ਕਰਾਂ ਦੱਬ ਕੇ, ਨਵੀਆਂ ਚੀਜ਼ਾਂ ਨਾਲ ਤੁਹਾਨੂੰ ਮਿਲਾਨੇ ਆ। ਨਿਊ ਚੀਜ਼ਾਂ ਆਈਆਂ ਨੇ ਜਿਹੜੀਆਂ। ਆਹ ਦੇਖੋ, ਤੁਹਾਨੂੰ ਅੰਦਾਜ਼ਾ ਹੋ ਜਾਊਗਾ। 11:35 ਮਿੰਟ ਤੇ ਲਾਈਵ ਵੀਡੀਓ ਚਲਾ ਰਹੇ ਆ। ਆਹ ਬਲੇਜ਼ਰ ਨੇ ਵੀਰੇ, ਕੋਟ ਪੈਂਟ ਸਿਰਫ 700 ਰੁਪਏ ਦਾ ਬਲੇਜ਼ਰ ਦੇ ਰਿਹਾ ਬਾਲਾ ਜੀ ਗਾਰਮੈਂਟ। ਸ਼ੇਅਰ ਕਰ ਦਿਓ ਦੱਬ ਕੇ। ਬਹੁਤ ਸੋਹਣੀਆਂ ਸੋਹਣੀਆਂ ਫਰੈਸ਼ ਸੌਦੇ ਆ ਚੁੱਕੇ ਨੇ ਭੈਣਾਂ ਵਾਸਤੇ, ਕੁੜਤੇ, ਲੇਡੀਜ਼ ਟਰੈਕ ਸੂਟ, ਬੱਚਿਆਂ ਦੇ ਟਰੈਕ ਸੂਟ। ਬਹੁਤ ਸੋਹਣਾ ਸਟਾਕ ਆ ਗਿਆ, ਲਾਈਵ ਚਲਾਤਾ। ਤੇ ਆ ਜਾਕਟਾਂ ਬਾਈ ਪੂਰੀਆਂ ਘੈਂਟ ਜਾਕਟਾਂ, 1500 ਦੀ ਤਿੰਨ, 2000 ਦੀ ਤਿੰਨ, 2500 ਦੀਆਂ ਤਿੰਨ। ਬਹੁਤ ਸੋਹਣੀਆਂ ਚੀਜ਼ਾਂ ਆ ਚੁੱਕੀਆਂ ਨੇ। ਆਰਟੀਕਲ ਚੈੱਕ ਕਰ ਸਕਦੇ ਹੋ ਵੀਰੇ, ਲਾਈਵ ਚੱਲੀ ਜਾਂਦਾ, ਸ਼ੇਅਰ ਕਰ ਦਿਓ ਲਾਈਵ ਨੂੰ। ਆਹ ਜਾਕਟ ਆ 500 ਰੁਪਏ ਚ ਬਾਈ ਜੀ, 2500 ਰੁਪਏ ਦੇ ਤਿੰਨ ਪੀਸ। ਚੈੱਕ ਕਰੋ, ਕਲਰ ਵਾਈਟ, ਫੁੱਲ ਸਟਾਕ ਮਿਲੂ ਹਰੇਕ ਚੀਜ਼ ਦਾ। ਆਜੋ ਕਰਾਂ, ਜੁੜੀ ਚੱਲੋ ਬਾਈ ਬੰਦੇ, ਜੁੜ ਜਾਓ, ਜੁੜ ਜਾਓ, ਜਲਦੀ ਜੁੜੋ ਵੀਰੇ। ਲਾਈਵ ਚਲਾਉਣਾ 5 7 10 ਮਿੰਟ ਦਾ ਚਲਾਵਾਂਗੇ ਵੀਰੇ। ਸ਼ੇਅਰ ਕਰ ਦਿਓ ਦੱਬ ਕੇ। ਬਹੁਤ ਘੈਂਟ ਸਟਾਕ ਆ ਚੁੱਕਿਆ ਜਾਕਟਾਂ ਦਾ, ਸਿਰਫ 500 ਦੀ ਜਾਕਟ, 500 ਦੀ ਜਾਕਟ। ਉਸ ਤੋਂ ਹੈਵੀ ਲੈਣੀ ਹੈ 2500 ਦੀਆਂ ਤਿੰਨ ਬਈ। ਆਹ ਦੇਖੋ 500 ਚ ਇੱਕ ਤੁਹਾਨੂੰ ਓਰੀਜਨਲ ਪੈਪੇ ਦੀਆਂ ਜਾਕਟਾਂ ਆਈਆਂ 2000 ਦੀਆਂ ਤਿੰਨ, ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਭੈਣਾਂ ਵਾਸਤੇ ਢੇਰ ਲਾਤਾ 500 ਚ। ਆਹ ਦੇਖੋ 1500 ਦੀਆਂ ਤਿੰਨ ਜਾਕਟਾਂ, ਲੇਡੀਜ਼ ਜਾਕਟਾਂ 1500 ਦੀਆਂ ਤਿੰਨ। ਦੱਬ ਕੇ ਸ਼ੇਅਰ ਕਰੋ, ਦੱਬ ਕੇ ਸ਼ੇਅਰ ਹੋ ਜਾਣੀ ਹੋਣੀ ਚਾਹੀਦੀ ਵੀਡੀਓ। ਜ਼ਿਆਦਾ ਫਰੈਸ਼ ਸਟਾਕ ਹੋਊਗਾ। ਆ ਜਾਓ ਕਰਾਂ ਬਾਈ, ਸਿਰਫ ਭੈਣਾਂ ਵਾਸਤੇ, ਬੱਚਿਆਂ ਵਾਸਤੇ, ਲੇਡੀਜ਼ ਵਾਸਤੇ 1500 ਰੁਪਏ ਤਿੰਨ। ਸ਼ਨੀਵਾਰ ਐਤਵਾਰ ਬਹੁਤ ਘੈਂਟ ਸਟਾਕ ਮਿਲਦਾ ਵੀਰੇ। ਜਿਹੜੇ ਭਰਾ ਕਮੈਂਟ ਕਰਦੇ ਆ ਚੰਗੇ ਜਾਂ ਮਾੜੇ, ਕਰੀ ਚੱਲੋ ਬਾਈ, ਤੁਹਾਡੀ ਮਰਜ਼ੀ ਆ। ਸਾਡਾ ਕੰਮ ਹੈ ਮਿਹਨਤ ਕਰਨਾ, ਅਸੀਂ ਕਰੀ ਜਾਂਦੇ ਆ। ਅਸੀਂ ਕਿਸੇ ਬੈਡ ਕਮੈਂਟ ਨੂੰ ਆਪਣੇ ਮਨ 'ਚ ਨਹੀਂ ਰੱਖਦੇ। ਕੋਈ ਗੱਲ ਨਹੀਂ, ਜਿਸ ਤਰ੍ਹਾਂ ਦਾ ਬੰਦਾ ਹੁੰਦਾ ਉਸ ਤਰ੍ਹਾਂ ਦਾ ਕਮੈਂਟ ਕਰਦਾ ਬਾਈ। ਅਸੀਂ ਆਪਣੇ ਕੰਨੀ ਪੂਰਾ ਜ਼ੋਰ ਲਾਇਆ ਹੋਇਆ ਵਾ। ਸਟਾਕ ਦਿਖਾ ਦਿਓ, ਫੁੱਲ ਸਟਾਕ ਹੈ, ਜਮਾਂ ਫਰੈਸ਼ ਮਾਲ ਹੁੰਦਾ, ਕੋਈ ਕਬਾੜ ਨਹੀਂ ਹੈ ਵੀਰੇ, ਸਾਰਾ ਸਾਫ ਸੁਥਰਾ ਸਮਾਨ ਹੈ। ਸ਼ੇਅਰ ਕਰ ਦਿਓ ਦੱਬ ਕੇ। ਬੱਚਿਆਂ ਦੇ ਟਰੈਕ ਸੂਟ, ਭੈਣਾਂ ਦੇ ਟਰੈਕ ਸੂਟ, ਜੈਂਟਸ ਦੇ ਟਰੈਕ ਸੂਟ 1000 ਦੇ ਤਿੰਨ, 2000 ਦੇ ਤਿੰਨ। ਜਿੰਨਾ ਗੁੜ ਪਾਉਂਗੇ ਓਨਾ ਮਿੱਠਾ ਹੋਊਗਾ।
ਆ ਦੇਖੋ ਬਲੇਜ਼ਰ ਬਾਈ, ਪੂਰੇ ਘੈਂਟ ਬਲੇਜ਼ਰ, ਸਾਰੇ ਪਾਰਟੀ ਵੀਅਰ ਬਲੇਜ਼ਰ ਨੇ, ਫਰੈਸ਼ ਮਾਲ ਬਾਈ, ਢੇਰਾਂ ਦੇ ਢੇਰ। Rampura Phull ਦੇ ਵਿੱਚ ਪਹੁੰਚੋ। ਆ ਲੇਡੀਜ਼ ਟਰੈਕ ਸੂਟ ਵੈਲਵਟ ਦੇ ਵਿੱਚ 2000 ਰੁਪਏ ਤਿੰਨ, ਫਰੈਸ਼ ਸਟਾਕ, ਫੁੱਲ ਵੈਰਾਈਟੀ ਦੇ ਨਾਲ ਬਾਲਾ ਜੀ ਗਾਰਮੈਂਟ ਤੇ ਆਓ। ਆ ਦੇਖੋ, ਆ ਦੇਖੋ ਕਾਟਨ ਦੇ ਵਿੱਚ, ਵਾਸ਼ਿੰਗ ਦੇ ਵਿੱਚ ਲੇਡੀਜ਼ 700 ਰੁਪਏ ਵੀਰੇ, 2000 ਦੇ ਤਿੰਨ, 1500 ਰੁਪਏ ਦੇ ਤਿੰਨ। ਬਹੁਤ ਘੈਂਟ ਘੈਂਟ ਵੈਰਾਈਟੀਆਂ, ਲਾਈਵ ਚੱਲ ਰਿਹਾ ਵੀਰੇ। ਬੱਚੇ ਦੇ ਟਰੈਕ ਸੂਟ ਆ ਗਏ ਵੀਰੇ 2000 ਦੇ ਤਿੰਨ, 1000 ਦੇ ਤਿੰਨ, 1500 ਤਿੰਨ, ਤਿੰਨ ਤਰ੍ਹਾਂ ਦੀ ਕੁਆਲਿਟੀ ਹੈ ਬਾਈ। ਕਮੈਂਟ ਕਰਦੇ ਹੋ ਬਾਈ ਵੀ ਕੁਝ ਨਹੀਂ ਮਿਲਦਾ, ਕੂੜਾ ਮਿਲਦਾ ਵੀਰੇ, ਸਾਰਾ ਕੁਝ ਮਿਲਦਾ ਹੈਗਾ। 1 ਲੱਖ ਰੁਪਏ ਇਨਾਮ ਆ ਜੇ ਕੋਈ ਸਮਾਨ ਨਾ ਮਿਲੇ, ਜ਼ਿੰਮੇਵਾਰੀਆਂ ਨੇ ਬਾਹਲੇ। ਆਪਾਂ ਕਮੈਂਟ ਵਾਲੇ ਬੰਦੇ ਨੂੰ ਕੋਈ ਜਵਾਬ ਨਹੀਂ ਦਿੰਦੇ। ਸਾਡੇ ਕਸਟਮਰ ਬਹੁਤ ਭਰਾ ਨੇ ਸਾਡੇ ਜੁੜੇ ਹੋਏ ਨੇ। ਆਜੋ ਕਰਾਂ ਦੱਬ ਕੇ ਸ਼ੇਅਰ ਕਰੀ ਚੱਲੋ।
ਨਹੀਂ ਆਊਗਾ 36 ਨੰਬਰ, 14 ਸਾਲ ਦੇ ਬੱਚੇ ਦਾ।
ਆਹ ਦੇਖੋ, ਆਹ ਬਲੇਜ਼ਰਾਂ ਦਾ ਸਟਾਕ ਆ ਬਾਈ ਸਾਰਾ, ਘੈਂਟ ਜਾਕਟਾਂ ਲਾਈਵ ਚਲਾਇਆ ਬਾਈ। 11:39 ਮਿੰਟ, 40 ਮਿੰਟ ਹੋ ਗਏ। ਸ਼ਨੀਵਾਰ ਐਤਵਾਰ ਸ਼ਾਪ ਓਪਨ ਹੁੰਦੀ ਆ। ਆਹ ਤੁਹਾਨੂੰ ਦਿਖਾਉਂਦੇ ਪੈਪੇ ਦੀਆਂ ਓਰੀਜਨਲ ਜਾਕਟਾਂ। ਆਹ ਦਿਖਾ ਬਾਈ, ਪੈਪੇ ਦੇ ਪੀਸ ਨੇ ਬਾਈ, ਜੈਨੂਨ ਆਰਟੀਕਲ ਆ। ਦੇਖੋ, MRP check ਕਰ ਲਓ।
ਹੋਰ ਦੱਸੋ ਜੀ।
ਆਪਾਂ ਦੇਣਾ ਸਿਰਫ ਤੇ ਸਿਰਫ 700 ਰੁਪਏ ਦੇ ਵਿੱਚ ਵੀਰੇ, 2000 ਰੁਪਏ ਦੇ ਤਿੰਨ। ਇਹ ਚ ਡਿਜ਼ਾਈਨ ਬਹੁਤ ਨੇ ਬਾਈ। ਆ ਦੇਖੋ, ਰਾਤ ਹੀ ਆਇਆ ਪੀਸ, ਸਟਾਕ ਫੁੱਲ ਪਿਆ ਵੀਰੇ। ਸਾਰੇ ਸਾਈਜ਼ ਹੈ, M, L, XL, S size ਤੋਂ ਸ਼ੁਰੂ ਹੁੰਦਾਗਾ। ਲਾਈਟ ਵੇਟ ਚੀਜ਼ਾਂ ਨੇ, ਆਫਿਸ ਵਾਲੇ ਭਰਾ ਵੀ ਪਾ ਸਕਦੇ ਆ, ਕਾਲਜ ਵਾਲੇ ਮੁੰਡੇ ਵੀ ਪਾ ਸਕਦੇ ਆ, ਪਾਰਟੀ ਵੀਅਰ ਵੀ ਹੈ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਵੀਰੇ, ਵੀ ਘੁੰਮਣ ਲਾਈਟ ਵੇਟ ਜਾਕਟਾਂ ਨੇ ਵੀਰੇ, ਬਿਲਕੁਲ ਵੀ ਹਵਾ ਨਹੀਂ ਜਾਂਦੀ, ਪਾਣੀ ਨਹੀਂ ਆਉਂਦਾ, ਪੂਰੀਆਂ ਘੈਂਟ ਚੀਜ਼ਾਂ ਨੇ ਬਈ। ਆ ਦੇਖੋ, ਉੱਪਰ ਸਟਾਕ ਪਿਆ ਦਾ ਢੇਰ ਦੇ ਢੇਰ।
ਆ 350 ਦੀ।
ਆ ਭੈਣਾਂ ਵਾਸਤੇ ਕੋਟੀਆਂ
ਆ ਦੇਖੋ ਜੀ, ਆ 700, 2000 ਦੇ ਤਿੰਨ।
ਆ ਲਓ, 1000 ਦੀਆਂ ਤਿੰਨ, 2000 ਦੀਆਂ ਤਿੰਨ, ਵੈਰਾਈਟੀ ਜਿਹੋ ਜਿਹੀ ਮਰਜ਼ੀ ਲੈ ਲਓ।
ਆ ਲਓ, ਜੈਕਟ ਵੀ ਹੈ।
ਬਹੁਤ ਸੋਹਣਾ ਸੋਹਣਾ ਸਟਾਕ ਆ, ਸਾਰੇ ਪਰਿਵਾਰ ਦੇ ਕੱਪੜੇ ਮਿਲਦੇ ਆ ਵੀਰੇ।
ਆ ਪੀਸ ਕੋਟੀ ਫਰੈਸ਼ ਪੀਸ ਆਏ ਹੋਏ ਆ।
ਆ ਦੇਖੋ, ਵੈਲਵਟ ਦੇ ਵਿੱਚ ਸਟਾਕ ਫੁੱਲ, ਫੈਂਸੀ ਚੀਜ਼ਾਂ
ਆ ਫੈਂਸੀ ਆਏ ਹੋਏ ਆ, ਫੈਂਸੀ ਜਿਹੜਾ ਕਹਿੰਦੇ ਫੈਂਸੀ ਮਾਲ ਹੈ, ਫੈਂਸੀ ਮਾਲ ਲਓ ਸਾਡੇ ਕੋਲ।
ਬਾਈ। ਵੈਰਾਈਟੀ ਬਹੁਤ ਆ, ਪਰ ਇੱਥੇ ਥੋੜਾ ਟਾਈਮ ਲੱਗਦਾ ਵੀਰੇ, ਭੀੜ ਜ਼ਿਆਦਾ ਹੁੰਦੀ ਹੈ, ਸਟਾਕ ਦਿਖਾਉਣ ਤੇ ਸਾਨੂੰ ਥੋੜਾ ਟਾਈਮ ਲੱਗਦਾਗਾ।
ਫੈਂਸੀ
ਜੁੜੀ ਚਲੋ ਬੰਦੇ ਵੱਧ ਤੋਂ ਵੱਧ, ਜੁੜ ਜਾਓ ਬਾਈ, ਜੁੜ ਜਾਓ, ਵੱਧ ਤੋਂ ਵੱਧ ਬੰਦੇ ਜੁੜੀ ਚਲੋ ਜਿੰਨੇ।
ਫੈਂਸੀ ਆਈਟਮਾਂ
ਆਜੋ ਆਜੋ ਵੀਰੇ, ਆਵਾਜ਼ ਦੱਸੋ, ਚੈੱਕ ਕਰੋ ਆਵਾਜ਼। ਬਾਸਕਟ ਆ ਗਈ ਬਾਈ, 1500 ਰੁਪਏ ਦੀਆਂ ਤਿੰਨ ਬਾਸਕਟ।